ਸਿੰਗਲ ਸੂਟ ਬਚਿਆ ਜੇ, ਪਿਓਰ ਸ਼ਿਮਰ ਸਿਲਕ ਦਾ ਜੇ, ਜਿਹੜੇ ਤੁਸੀਂ ਲਏ ਹੋਏ ਨੇ। ਫੁੱਲ ਸ਼ਰਟ ਦੇ ਵਿੱਚ ਵਰਕ ਆਏਗਾ, ਡਾਰਕ ਮੂੰਗੀਆ ਕਲਰ ਸੂਟ ਦਾ, ਬਾਹਾਂ ਤੇ ਵਰਕ ਆਏਗਾ ਔਰ ਇਹਦੇ ਨਾਲ ਜਿਹੜਾ ਤਿੰਨ ਤੋਂ ਸਾਢੇ ਤਿੰਨ ਮੀਟਰ ਕ੍ਰਸ਼ ਟਿਸ਼ੂ ਦਾ ਦੁਪੱਟਾ ਹੈ। ਤਿੰਨ ਤੋਂ ਲੈ ਕੇ ਸਾਢੇ ਤਿੰਨ ਮੀਟਰ ਤੱਕ ਹੋਏਗਾ ਦੁਪੱਟੇ ਦਾ ਸਾਈਜ਼, ਲੈਂਥ, ਪਿਓਰ ਸ਼ਿਮਰ ਦਾ, ਕ੍ਰਸ਼ ਟਿਸ਼ੂ ਦਾ। ਸਿੰਗਲ ਕਲਰ ਅਵੇਲੇਬਲ ਹੈ। ਜਿਹੜਾ ਵੀ ਲੈਣਾ ਹੋਏਗਾ, ਪਲੀਜ਼ ਕੰਟੈਕਟ ਕਰਕੇ ਜਿਹੜਾ ਇਹ ਆਰਡਰ ਕਰ ਸਕਦੇ ਨਾ। ਸਿੰਗਲ ਸੂਟ ਬਚਿਆ ਜੇ, ਰੇਂਜ ਸੱਤ ਸੌ ਰੁਪਿਆ। ਲਓ ਜੀ, all over pure crush tissue ਦਾ ਸੂਟ, ਇੱਕ ਕਲਰ ਹੋਰ ਹੈਗਾ ਜੇ, ਬਹੁਤ ਹੀ ਸੋਹਣਾ ਪਿਆਜੀ ਜਿਹੀ ਸ਼ੇਡ ਦੇ ਰਹੇ ਆ। ਆਲ ਓਵਰ ਕ੍ਰਸ਼ ਟਿਸ਼ੂ ਦਾ ਸੂਟ ਆਏਗਾ ਔਰ ਇਹਦੇ ਨਾਲ ਦੇਖੋ ਕ੍ਰਸ਼ ਟਿਸ਼ੂ ਦਾ ਹੀ ਦੁਪੱਟਾ ਹੈ। ਜੇ ਤੁਸੀਂ ਦੇਖੋਗੇ ਤਾਂ ਕ੍ਰਸ਼ ਟਿਸ਼ੂ ਦਾ ਹੀ ਦੁਪੱਟਾ ਹੈ, ਫੁੱਲ ਦੁਪੱਟੇ 'ਚ ਵਰਕ ਆਏਗਾ, ਟੂ ਸਾਈਡ ਦੁਪੱਟੇ ਦੇ ਵਿੱਚ ਜਿਹੜਾ ਵਰਕ ਆਏਗਾ। ਇਹ ਵੀ ਲੈਸ ਦੇ ਵਿੱਚ ਦੇਵਾਂਗੇ, ਸਿੰਗਲ ਪੀਸ ਅਵੇਲੇਬਲ ਆ। ਇਹ ਚਾਰ ਪੰਜ ਮੀਟਰ ਤੋਂ ਥੋੜ੍ਹਾ ਜਿਹਾ ਕੁਝ ਪੁਆਇੰਟ ਜਿਹੜਾ ਇਹ ਸੂਟ ਘੱਟ ਹੋਏਗਾ। ਪਹਿਲਾਂ ਤੁਹਾਨੂੰ ਦੱਸ ਰਹੇ ਹਾਂ, ਪੰਜ ਮੀਟਰ ਤੋਂ ਕੁਝ ਪੁਆਇੰਟ ਜਿਹੜਾ ਇਹ ਘੱਟ ਹੋਏਗਾ। ਬਹੁਤ ਸੋਹਣਾ, ਯਾਨੀ ਕਿ ਆਸਾਨੀ ਨਾਲ ਸੂਟ ਬਣ ਜਾਏਗਾ, ਕਿਉਂਕਿ ਅੱਜ ਕੱਲ੍ਹ ਤੇ ਹੁਣ ਸਿੰਪਲ ਸਲਵਾਰਾਂ ਨਾਲ ਜਿਹੜੇ ਆ ਚਾਰ ਚਾਰ ਮੀਟਰ ਦੇ ਸੂਟ ਬਣ ਰਹੇ ਨੇ। ਇਹ ਪੰਜ ਮੀਟਰ ਤੋਂ ਕੁਝ ਪੁਆਇੰਟ ਘੱਟ ਹੋਏਗਾ। ਬਹੁਤ ਸੋਹਣਾ ਸ਼ਿਮਰ ਦਾ ਸੂਟ ਜੇ, ਸੇਮ ਰੇਂਜ ਓਨਲੀ ਸੱਤ ਸੌ ਦੇ ਵਿੱਚ, ਸ਼ਿਮਰ ਦਾ ਆਲ ਓਵਰ ਸੂਟ ਕ੍ਰਸ਼ ਦਾ ਔਰ ਕ੍ਰਸ਼ ਦਾ ਹੀ ਦੁਪੱਟਾ ਜੇ ਨਾਲ।